ਦੋਸਤੋ, ਜੇ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜ਼ੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ। ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ, ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ, ਉਸ ਦੇ ਉੱਪਰ ਰੱਬ ਨੇ ਕਹਿਰ ਢਾਹ ਦਿੱਤਾ ਹੈ। ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ। ਗੜੇਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਹੈ, ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਹੈ। ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ, ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਕਿਸਾਨ ਅੰਦੋਲਨ ਵੀ ਕਰ ਰਹੇ ਹਨ, ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਕਰ ਦਿੱਤੀ ਹੈ। ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ। ਕੋਈ ਵਿਰਲਾ ਵਿਰਲਾ ਹੀ ਵੀਰ ਮੇਰਾ, ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ, ਉਹ ਬੰਦੇ ਸਿਰਫ ਕਵਰੇਜ ਦਿਖਾ ਰਿਹਾ। ਪੰਜਾਬ ਦਾ ਕੋਈ ਵੱਡਾ ਮੀਡੀਆ ਅਦਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ, ਉੱਥੇ ਕਿਸਾਨ ਕਿਸ ਹਾਲਾਤ 'ਚ ਬੈਠੇ ਹਨ। ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ। ਸਿਰਫ ਤੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ। ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ, ਯੂਟਿਊਬ ਚੈਨਲਾਂ ਦੇ ਉੱਪਰ ਅਤੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ। ਜੋ ਹਾਲਾਤ ਉਸ ਕਿਸਾਨ ਤੇ ਬਣੇ ਹਨ, ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ, ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂਹ ਦੇ ਵਿੱਚ ਪੈ ਜਾਵੇ, ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ। ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ, ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ। ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਂਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ।
ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇਮਾਰੀ ਹੋਈ ਹੈ, ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ। ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਦਿਖਾਉਣੀ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ, ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ ਤੁਹਾਡਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ, ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜ਼ੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ, ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ। ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ, ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ, ਉਸ ਦੇ ਉੱਪਰ ਰੱਬ ਨੇ ਕਹਿਰ ਢਾਹ ਦਿੱਤਾ ਹੈ। ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ। ਗੜੇਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਹੈ, ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਹੈ। ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ, ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਕਿਸਾਨ ਅੰਦੋਲਨ ਵੀ ਕਰ ਰਹੇ ਹਨ, ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਕਰ ਦਿੱਤੀ ਹੈ। ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ। ਕੋਈ ਵਿਰਲਾ ਵਿਰਲਾ ਹੀ ਵੀਰ ਮੇਰਾ, ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ, ਉਹ ਬੰਦੇ ਸਿਰਫ ਕਵਰੇਜ ਦਿਖਾ ਰਿਹਾ। ਪੰਜਾਬ ਦਾ ਕੋਈ ਵੱਡਾ ਮੀਡੀਆ ਅਦਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ, ਉੱਥੇ ਕਿਸਾਨ ਕਿਸ ਹਾਲਾਤ 'ਚ ਬੈਠੇ ਹਨ। ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ। ਸਿਰਫ ਤੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ। ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ, ਯੂਟਿਊਬ ਚੈਨਲਾਂ ਦੇ ਉੱਪਰ ਅਤੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ। ਜੋ ਹਾਲਾਤ ਉਸ ਕਿਸਾਨ ਤੇ ਬਣੇ ਹਨ, ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ, ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂਹ ਦੇ ਵਿੱਚ ਪੈ ਜਾਵੇ, ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ, ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ, ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ। ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਂਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ, ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇਮਾਰੀ ਹੋਈ ਹੈ, ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ। ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਦਿਖਾਉਣੀ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ, ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ। ਦੋਸਤੋ, ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ, ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜ਼ੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ। ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ, ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਵੀਡੀਓ ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ ਉਸ ਦੇ ਉੱਪਰ ਰੱਬ ਨੇ ਕਹਿਰ ਢਾ ਦਿੱਤਾ ਹੈ। ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ। ਗੜੇਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਹੈ, ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਹੈ। ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ, ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਕਿਸਾਨ ਅੰਦੋਲਨ ਵੀ ਕਰ ਰਹੇ ਹਨ, ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਕਰ ਦਿੱਤੀ ਹੈ। ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ। ਕੋਈ ਵਿਰਲਾ ਵਿਰਲਾ ਹੀ ਵੀਰ ਮੇਰਾ ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ, ਉਹ ਬੰਦੇ ਸਿਰਫ ਕਵਰੇਜ ਦਿਖਾ ਰਿਹਾ। ਪੰਜਾਬ ਦਾ ਕੋਈ ਵੱਡਾ ਮੀਡੀਆ ਅਦਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ, ਉੱਥੇ ਕਿਸਾਨ ਕਿਸ ਹਾਲਾਤ 'ਚ ਬੈਠੇ ਹਨ। ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ।
ਸਿਰਫ ਤੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ। ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ, ਯੂਟਿਊਬ ਚੈਨਲਾਂ ਦੇ ਉੱਪਰ ਅਤੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ। ਜੋ ਹਾਲਾਤ ਉਸ ਕਿਸਾਨ ਤੇ ਬਣੇ ਹਨ, ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ, ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂਹ ਦੇ ਵਿੱਚ ਪੈ ਜਾਵੇ, ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ। ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ, ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ। ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਂਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ, ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇਮਾਰੀ ਹੋਈ ਹੈ, ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ। ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਦਿਖਾਉਣੀ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ, ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ ਤੁਹਾਡਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ, ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜ਼ੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ। ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ, ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ, ਉਸ ਦੇ ਉੱਪਰ ਰੱਬ ਨੇ ਕਹਿਰ ਢਾਹ ਦਿੱਤਾ ਹੈ। ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ। ਗੜੇਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਹੈ, ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਹੈ। ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ, ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਕਿਸਾਨ ਅੰਦੋਲਨ ਵੀ ਕਰ ਰਹੇ ਹਨ, ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਕਰ ਦਿੱਤੀ ਹੈ। ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ।
ਕੋਈ ਵਿਰਲਾ ਵਿਰਲਾ ਹੀ ਵੀਰ ਮੇਰਾ ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ, ਉਹ ਬੰਦੇ ਸਿਰਫ ਕਵਰੇਜ ਦਿਖਾ ਰਿਹਾ। ਪੰਜਾਬ ਦਾ ਕੋਈ ਵੱਡਾ ਮੀਡੀਆ ਅਦਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ, ਉੱਥੇ ਕਿਸਾਨ ਕਿਸ ਹਾਲਾਤ 'ਚ ਬੈਠੇ ਹਨ। ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ। ਸਿਰਫ ਤੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ। ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ, ਯੂਟਿਊਬ ਚੈਨਲਾਂ ਦੇ ਉੱਪਰ ਅਤੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ। ਜੋ ਹਾਲਾਤ ਉਸ ਕਿਸਾਨ ਤੇ ਬਣੇ ਹਨ, ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ, ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂਹ ਦੇ ਵਿੱਚ ਪੈ ਜਾਵੇ, ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ। ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ, ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ। ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਂਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ, ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇਮਾਰੀ ਹੋਈ ਹੈ, ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ। ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਦਿਖਾਉਣੀ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ, ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ। ਦੋਸਤੋ, ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ, ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜ਼ੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ। ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ, ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ, ਉਸ ਦੇ ਉੱਪਰ ਰੱਬ ਨੇ ਕਹਿਰ ਢਾਹ ਦਿੱਤਾ ਹੈ। ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ। ਗੜੇਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਹੈ, ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਹੈ। ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ, ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਕਿਸਾਨ ਅੰਦੋਲਨ ਵੀ ਕਰ ਰਹੇ ਹਨ, ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਕਰ ਦਿੱਤੀ ਹੈ। ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ। ਕੋਈ ਵਿਰਲਾ ਵਿਰਲਾ ਹੀ ਵੀਰ ਮੇਰਾ, ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ, ਉਹ ਬੰਦੇ ਸਿਰਫ ਕਵਰੇਜ ਦਿਖਾ ਰਿਹਾ। ਪੰਜਾਬ ਦਾ ਕੋਈ ਵੱਡਾ ਮੀਡੀਆ ਅਦਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ, ਉੱਥੇ ਕਿਸਾਨ ਕਿਸ ਹਾਲਾਤ 'ਚ ਬੈਠੇ ਹਨ। ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ। ਸਿਰਫ ਤੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ। ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ, ਯੂਟਿਊਬ ਚੈਨਲਾਂ ਦੇ ਉੱਪਰ ਅਤੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ। ਜੋ ਹਾਲਾਤ ਉਸ ਕਿਸਾਨ ਤੇ ਬਣੇ ਹਨ, ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ, ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂਹ ਦੇ ਵਿੱਚ ਪੈ ਜਾਵੇ, ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ। ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ, ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ। ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਂਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ, ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇਮਾਰੀ ਹੋਈ ਹੈ, ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ। ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਦਿਖਾਉਣੀ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ, ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ ਤੁਹਾਡਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ, ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ। ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ।
ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਵੀਡੀਓ ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ, ਉਸ ਦੇ ਉੱਪਰ ਰੱਬ ਨੇ ਕਹਿਰ ਢਾਹ ਦਿੱਤਾ ਹੈ। ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ। ਗੜੇਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਹੈ, ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਹੈ। ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ, ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਕਿਸਾਨ ਅੰਦੋਲਨ ਵੀ ਕਰ ਰਹੇ ਹਨ, ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਕਰ ਦਿੱਤੀ ਹੈ। ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ। ਕੋਈ ਵਿਰਲਾ ਵਿਰਲਾ ਹੀ ਵੀਰ ਮੇਰਾ, ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ, ਉਹ ਬੰਦੇ ਸਿਰਫ ਕਵਰੇਜ ਦਿਖਾ ਰਿਹਾ। ਪੰਜਾਬ ਦਾ ਕੋਈ ਵੱਡਾ ਮੀਡੀਆ ਅਦਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ, ਉਥੇ ਕਿਸਾਨ ਕਿਸ ਹਾਲਾਤ 'ਚ ਬੈਠੇ ਹਨ। ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ। ਸਿਰਫ ਤੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ। ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ, ਯੂਟਿਊਬ ਚੈਨਲਾਂ ਦੇ ਉੱਪਰ ਅਤੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ। ਜੋ ਹਾਲਾਤ ਉਸ ਕਿਸਾਨ ਤੇ ਬਣੇ ਹਨ, ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ, ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂਹ ਦੇ ਵਿੱਚ ਪੈ ਜਾਵੇ, ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ। ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ, ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ। ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਂਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ, ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇਮਾਰੀ ਹੋਈ ਹੈ, ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ। ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਦਿਖਾਉਣੀ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ, ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ। ਦੋਸਤੋ, ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ, ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜ਼ੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ।
ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ, ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ, ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਵੀਡੀਓ ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ, ਉਸ ਦੇ ਉੱਪਰ ਰੱਬ ਨੇ ਕਹਿਰ ਢਾਹ ਦਿੱਤਾ ਹੈ। ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ। ਗੜੇਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਹੈ, ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਹੈ। ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ, ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਕਿਸਾਨ ਅੰਦੋਲਨ ਵੀ ਕਰ ਰਹੇ ਹਨ, ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਹੈ ਉਹ ਬੰਦ ਕਰ ਦਿੱਤੀ ਹੈ। ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ। ਕੋਈ ਵਿਰਲਾ ਵਿਰਲਾ ਹੀ ਵੀਰ ਮੇਰਾ, ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ, ਉਹ ਬੰਦੇ ਸਿਰਫ ਕਵਰੇਜ ਦਿਖਾ ਰਿਹਾ। ਪੰਜਾਬ ਦਾ ਕੋਈ ਵੱਡਾ ਮੀਡੀਆ ਅਦਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ, ਉੱਥੇ ਕਿਸਾਨ ਕਿਸ ਹਾਲਾਤ 'ਚ ਬੈਠੇ ਹਨ। ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਜੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ। ਸਿਰਫ ਤੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ। ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ, YouTube ਚੈਨਲਾਂ ਦੇ ਉੱਪਰ ਅਤੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ। ਜੋ ਹਾਲਾਤ ਉਸ ਕਿਸਾਨ ਤੇ ਬਣੇ ਹਨ, ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ, ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂਹ ਦੇ ਵਿੱਚ ਪੈ ਜਾਵੇ, ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ। ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ, ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀ ਸੀ। ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਂਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ, ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇਮਾਰੀ ਹੋਈ ਹੈ, ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ। ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਦਿਖਾਉਣੀ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ, ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ ਤੁਹਾਡਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ।
ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ, ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਿਜੀ ਹੈ। ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਬਿਜੀ ਆ। ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ। ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ, ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ, ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ, ਫੇਸਬੁੱਕ ਦਾ ਮਾਲਕ ਆਇਆ, ਐਮਾਜ਼ੋਨ ਦਾ ਮਾਲਕ ਆਇਆ ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ। ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ। ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ, ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ। ਵੀਡੀਓ ਦੋਸਤੋ, ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇਮਾਰੀ ਹੋ ਚੁੱਕੀ ਹੈ। ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ ਉਸ ਦੇ ਉੱਪਰ ਰੱਬ